ਚਲੋ।
ਅੱਜ ਮਿਤੀ ਵੀਹ ਗਿਆਰਾਂ ਵੀਹ ਸੌ ਚੌਵੀ, ਸਮਾਂ ਤਕਰੀਬਨ
ਤਿੰਨ ਵਜੇ।
ਸਵੇਰੇ ਸਵਾ ਤਿੰਨ ਵਜੇ। ਆਹ ਦੇਖੋ, ਭਲਾਨ ਪਿੰਡ ਦੀ ਚਰਾਨ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ।
ਦੱਸ ਸਾਨੂੰ ਭੈਣ ਚ ਸੋਨੂੰ ਸੋਨੂੰ
ਵੱਜਣ ਦੇ ਯਾਰ ਭਾਈ, ਵੱਜਣ ਦੇ ਯਾਰ।
ਦੇਖੋ ਜੀ, ਆਹ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਗੱਡੀ ਪਰ ਮਾਰੀ।
ਸੋਨੂੰ।
ਆਹ ਚੰਨਣ ਠੇਕੇਦਾਰ ਦੀ ਮਸ਼ੀਨ ਚੱਲ ਰਹੀ ਹੈ। ਆਹ ਦੇਖੋ।
ਭਾਜੀ, ਉੱਧਰ ਗੱਡੀ ਪਰ ਮਾਰ।
ਦੇਖੋ ਜੀ, ਆਹ ਭੱਜ ਰਹੀਆਂ ਗੱਡੀਆਂ।
ਇਹ ਇਹ ਤਰਕੀ ਇੱਥੇ ਭਾਜੀ।
ਆਹ ਦੇਖੋ, ਉਹ ਮਸ਼ੀਨ ਜਾ ਰਹੀ ਹੈ। ਦੇਖੋ ਜੀ, ਦੇਖੋ, ਆਹ ਨਜਾਇਜ਼ ਮਾਈਨਿੰਗ ਹੋ ਰਹੀ ਹੈ ਭਲਾਨ ਪਿੰਡ ਦੀ ਚਰਾਨ ਦੇ ਵਿੱਚ। ਸੋ ਮੈਂ ਮਾਈਨਿੰਗ ਵਿਭਾਗ ਤੇ ਬਿਜਲੀ police ਵਿਭਾਗ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ। ਆਹ ਦੇਖੋ ਜੀ, ਆਹ ਦੇਖੋ, ਮੋਹਰੇ ਟਿੱਪਰ ਹੈ, ਪਿੱਛੇ ਮਸ਼ੀਨ ਜਾ ਰਹੀ ਹੈ। ਆਹ ਦੇਖੋ, ਆਹ ਦੇਖੋ ਜੀ, ਇਹ ਚੰਨਣ ਠੇਕੇਦਾਰ ਦੀ ਮਸ਼ੀਨ ਹੈ ਜੀ। ਮੈਂ police ਵਿਭਾਗ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਆ ਕੇ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।
ਚਲੋ।
ਅੱਜ ਮਿਤੀ ਵੀਹ ਗਿਆਰਾਂ ਵੀਹ ਸੌ ਚੌਵੀ, ਸਮਾਂ ਤਕਰੀਬਨ
ਤਿੰਨ ਵਜੇ।
ਸਵੇਰੇ ਸਵਾ ਤਿੰਨ ਵਜੇ। ਆਹ ਦੇਖੋ, ਭਲਾਨ ਪਿੰਡ ਦੀ ਚਰਾਨ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ।
ਦੱਸ ਸਾਨੂੰ ਭੈਣ ਸੋਨੂੰ ਸੋਨੂੰ
ਵੱਜਣ ਦੇ ਯਾਰ ਭਾਈ, ਵੱਜਣ ਦੇ ਯਾਰ।
ਦੇਖੋ ਜੀ, ਆਹ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਗੱਡੀ ਪਰ ਮਾਰੀ।
ਸੋਨੂੰ।
ਆਹ ਚੰਨਣ ਠੇਕੇਦਾਰ ਦੀ ਮਸ਼ੀਨ ਚੱਲ ਰਹੀ ਹੈ। ਆਹ ਦੇਖੋ।
ਭਾਜੀ, ਉੱਧਰ ਗੱਡੀ ਪਰ ਮਾਰ।
ਦੇਖੋ ਜੀ, ਆਹ ਭੱਜ ਰਹੀਆਂ ਗੱਡੀਆਂ।
ਇਹ ਇਹ ਤਰਕੀ ਇੱਥੇ ਭਾਜੀ।
ਆਹ ਦੇਖੋ, ਉਹ ਮਸ਼ੀਨ ਜਾ ਰਹੀ ਹੈ। ਦੇਖੋ ਜੀ, ਦੇਖੋ, ਆਹ ਨਜਾਇਜ਼ ਮਾਈਨਿੰਗ ਹੋ ਰਹੀ ਹੈ ਭਲਾਨ ਪਿੰਡ ਦੀ ਚਰਾਨ ਦੇ ਵਿੱਚ। ਸੋ ਮੈਂ ਮਾਈਨਿੰਗ ਵਿਭਾਗ ਤੇ ਬਿਜਲੀ police ਵਿਭਾਗ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ। ਆਹ ਦੇਖੋ ਜੀ, ਆਹ ਦੇਖੋ, ਮੋਹਰੇ ਟਿੱਪਰ ਹੈ, ਪਿੱਛੇ ਮਸ਼ੀਨ ਜਾ ਰਹੀ ਹੈ। ਆਹ ਦੇਖੋ, ਆਹ ਦੇਖੋ ਜੀ, ਇਹ ਚੰਨਣ ਠੇਕੇਦਾਰ ਦੀ ਮਸ਼ੀਨ ਹੈ ਜੀ। ਮੈਂ police ਵਿਭਾਗ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਆ ਕੇ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।
ਚਲੋ।
ਅੱਜ ਮਿਤੀ ਵੀਹ ਗਿਆਰਾਂ ਵੀਹ ਸੌ ਚੌਵੀ, ਸਮਾਂ ਤਕਰੀਬਨ
ਤਿੰਨ ਵਜੇ।
ਸਵੇਰੇ ਸਵਾ ਤਿੰਨ ਵਜੇ। ਆਹ ਦੇਖੋ, ਭਲਾਨ ਪਿੰਡ ਦੀ ਚਰਾਨ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ।
ਦੱਸ ਸਾਨੂੰ ਭੈਣ ਚ ਬੱਤਾ ਸੋਨੂੰ ਸੋਨੂੰ
ਵੱਜਣ ਦੇ ਯਾਰ ਭਾਈ, ਵੱਜਣ ਦੇ ਯਾਰ।
ਦੇਖੋ ਜੀ, ਆਹ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਉਹ ਮਾਰ ਗੱਡੀ ਪਰ ਮਾਰੀ ਭਾਈ।
ਸੋਨੂੰ ਸੋਨੂੰ ਬੰਦ ਕਰ।
ਆਹ ਚੰਨਣ ਠੇਕੇਦਾਰ ਦੀ ਮਸ਼ੀਨ ਚੱਲ ਰਹੀ ਹੈ। ਆਹ ਦੇਖੋ,
ਭਾਜੀ ਉੱਧਰ ਗੱਡੀ ਪਰ ਮਾਰ ਜਿੱਥੇ ਲਾਈਟ ਇਹ ਮਾਰ।
ਦੇਖੋ ਜੀ, ਆਹ ਭੱਜ ਰਹੀਆਂ ਗੱਡੀਆਂ।
ਇਹ ਇਹ ਤਰਕੀ ਇੱਥੇ ਭਾਜੀ, ਇੱਥੇ ਮਾਰ ਲਾਈਟ ਮਾਰ ਕਰਕੇ
ਆਹ ਦੇਖੋ, ਉਹ ਮਸ਼ੀਨ ਜਾ ਰਹੀ ਹੈ। ਦੇਖੋ ਜੀ, ਦੇਖੋ, ਆਹ ਨਜਾਇਜ਼ ਮਾਈਨਿੰਗ ਹੋ ਰਹੀ ਹੈ ਭਲਾਨ ਪਿੰਡ ਦੀ ਚਰਾਨ ਦੇ ਵਿੱਚ। ਸੋ ਮੈਂ ਮਾਈਨਿੰਗ ਵਿਭਾਗ ਤੇ ਬਿਜਲੀ police ਵਿਭਾਗ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮਸ਼ੀਨ
ਧੰਨਵਾਦ ਜੀ।
ਹੁਣ ਚੱਲਣਾ।
ਆਹ ਦੇਖੋ ਜੀ, ਆਹ ਦੇਖੋ, ਮੋਹਰੇ ਟਿੱਪਰ ਹੈ, ਪਿੱਛੇ ਮਸ਼ੀਨ ਜਾ ਰਹੀ ਹੈ।
ਮਾਰ ਭਾਜੀ, ਉਹ ਮੋਹਰੇ ਗੱਡੀ ਦੀ ਲੈ ਇੱਥੇ ਉਹ ਤਾਂ ਉਹ।
ਆਹ ਦੇਖੋ, ਆਹ ਦੇਖੋ ਜੀ, ਇਹ ਚੰਨਣ ਠੇਕੇਦਾਰ ਦੀ ਮਸ਼ੀਨ ਹੈ ਜੀ। ਮੈਂ police ਵਿਭਾਗ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਆ ਕੇ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।